ਬਾਬਾ ਅਟੱਲ PakkiyaPakaiyaGhalla। Shri Guru Hargobind Singh ji ਦੁਆਰਾ ਬਾਬਾ ਅਟੱਲ ਰਾਏ ਜੀ ਨੂੰ ਪੰਜ ਵਰ ਦਿੱਤੇ ਗਏ ਸਨ। ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਿਆ ਹੈ, ਜੋ ਅੰਤਮ ਸਮੇਂ ਤੇਰੇ ਧਿਆਨ ਧਰੇਗਾ, ਤੇਰੇ ਚਰਨਾਂ ਵਿੱਚ ਆਵੇਗਾ। ਇਹ ਆਪਾਂ ਦੇਖ ਰਹੇ ਹਾਂ ਸੰਗਤ ਜੀ, ਇਹਦੀ ਦਿੱਖ ਤੋਂ ਹੀ ਲੱਗ ਰਿਹਾ ਵੀ ਇਹ ਬਹੁਤ ਪੁਰਾਤਨ ਬਣਿਆ ਹੋਇਆ। ਤੁਸੀਂ ਇੱਥੇ ਦੀ ਨਕਾਸ਼ੀ ਦੇਖ ਸਕਦੇ ਹੋ, ਬਹੁਤ ਪੁਰਾਤਨ ਨਕਾਸ਼ੀ। ਗੁਰੂ ਨਾਨਕ ਦੇਵ ਜੀ ਦੀ ਪਿਕਚਰ ਦਰਸਾਈ ਗਈ ਹੈ।
ਮੀਨਾਕਾਰੀ ਦੇਖੋ।
ਹਾਂ, ਹੋਰ ਆ ਦੇਖੋ ਜਿਵੇਂ ਧਣੀ ਬਾਬਾ ਅਟੱਲ ਜੀ ਦੇ ਉੱਪਰਲੀ ਮੰਜ਼ਲ ਤੋਂ। ਹਾਂਜੀ ਸੰਗਤ ਜੀ, ਸਾਹਮਣੇ ਆਪਾਂ ਦੇਖ ਰਹੇ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਅਟੱਲ ਰਾਏ ਜੀ। ਆਜੋ ਆਪਾਂ ਹੁਣ ਬਾਬਾ ਅਟੱਲ ਜੀ ਦੇ ਦਰਸ਼ਨ ਕਰਦੇ ਹਾਂ। ਇੱਕ ਕਹਾਵਤ ਹੈ ਇਸ ਦੇ ਨਾਲ ਹੀ, ਬਾਬਾ ਅਟੱਲ PakkiyaPakaiyaGhalla। ਠੀਕ ਹੈ, ਹੁਣ ਆਪਾਂ ਇਸ ਦੇ ਦਰਸ਼ਨ ਕਰਦੇ ਹਾਂ, ਫਿਰ ਦੇਖਦੇ ਹਾਂ। ਸੰਗਤ ਜੀ, ਇਹ ਜਿਹੜਾ ਦਰਸ਼ਨ ਕਰ ਰਹੇ ਹਾਂ ਆਪਾਂ, ਇਹ ਗੁਰੂ ਹਰਗੋਬਿੰਦ ਸਿੰਘ ਜੀ ਦੇ ਸੁਪੁੱਤਰ ਸਨ ਬਾਬਾ ਅਟੱਲ ਜੀ, ਤੇ ਉਹਨਾਂ ਦੀ ਨਿੱਕੀ ਉਮਰ, ਲਗਭਗ 9 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾ ਗਏ ਸੀ ਉਹ। ਤਾਂ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਅਟੱਲ ਟਾਵਰ ਬਣਾਇਆ ਗਿਆ ਸੀ, ਜਿਸ ਦੀਆਂ 9 ਮੰਜ਼ਲਾਂ ਹਨ। ਉਹਨਾਂ ਦੇ 9 ਸਾਲ ਦੇ ਨਾਲ ਸੰਬੰਧਿਤ ਇਹ ਸਥਾਨ ਹੈ ਜਿਹੜਾ ਉਹ ਬਣਾਇਆ ਗਿਆ ਸੀ। ਇਹ ਅਸੀਂ ਦੇਖ ਰਹੇ ਹਾਂ ਹੁਣ ਬਾਬਾ ਅਟੱਲ ਜੀ ਦਾ ਗੁਰੂ ਘਰ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਬਾਬਾ ਅਟੱਲ ਰਾਏ ਜੀ ਨੂੰ ਪੰਜ ਵਰ ਦਿੱਤੇ ਗਏ ਸਨ। ਸਾਰੇ ਸ਼ਹਿਰ ਨਾਲੋਂ ਉੱਚਾ ਤੇਰਾ ਦਰਬਾਰ ਹੋਵੇਗਾ। ਨੰਬਰ 2, ਅੰਮ੍ਰਿਤਸਰ ਆਏ ਯਾਤਰੂ ਦੀ ਯਾਤਰਾ ਤੇਰੇ ਦਰ ਤੇ ਮੱਥਾ ਟੇਕਣ ਤੇ ਹੀ ਸਫਲ ਹੋਵੇਗੀ। ਨੰਬਰ 3, ਤੇਰੇ ਦਰ ਤੇ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ। ਨੰਬਰ 4, ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਣਗੇ। ਨੰਬਰ 5, ਤੈਨੂੰ ਇਸ ਸ਼ਹਿਰ ਦਾ ਮੁਖੀ ਥਾਪਿਆ ਹੈ, ਜੋ ਅੰਤਮ ਸਮੇਂ ਤੇਰੇ ਧਿਆਨ ਧਰੇਗਾ, ਤੇਰੇ ਚਰਨਾਂ ਵਿੱਚ ਆਵੇਗਾ।
ਤੇ ਕਈ ਵਾਰੀ ਬੋਲਣ ਲੱਗੇ ਨਾ ਕੁਛ ਇਤਿਹਾਸ ਜਾਂ ਕਿਸੇ ਤਰ੍ਹਾਂ ਦੀ ਗਲਤੀ ਹੈ ਜਿਹੜੀ, ਉਹ ਸੰਗਤ ਹੈ ਜਿਹੜਾ ਬਖਸ਼ਣਯੋਗ ਹੁੰਦੀ ਹੈ, ਇਸ ਲਈ ਬਖਸ਼ਿਓ। ਬਾਕੀ ਗਲਤੀ ਦੱਸ ਵੀ ਦਿਓ ਕਮੈਂਟ ਦੇ ਵਿੱਚ ਤਾਂ ਜੋ ਅੱਗੇ ਨੂੰ ਸੁਧਾਰ ਕੀਤਾ ਜਾ ਸਕੇ। ਸੰਗਤ ਜੀ, ਆਪਾਂ ਇਤਿਹਾਸ ਪੜ੍ਹਦੇ ਹਾਂ ਇੱਥੇ ਦਾ ਹੁਣ।
ਹਾਂਜੀ, ਸਾਹਮਣੇ ਜੋ ਤੁਸੀਂ ਗੁਰੂ ਘਰ ਦੇ ਦਰਸ਼ਨ ਕੀਤੇ ਅਟਲ ਰਾਏ ਜੀ ਦੇ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ, ਅਸੀਂ ਤੁਹਾਨੂੰ ਦੱਸ ਵੀ ਦਿੰਨੇ ਆ। ਇਹ ਗੁਰਦੁਆਰਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਸਾਹਿਬ ਜੀ ਦਾ ਹੈ। ਬਾਬਾ ਜੀ ਦਾ ਜਨਮ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਸੰਮਤ 1676 ਵਿੱਚ ਹੋਇਆ। ਛੋਟੀ ਅਵਸਥਾ ਵਿੱਚ ਹੀ ਜੋ ਕੁਝ ਆਖਦੇ ਸਨ ਉਹ ਸੱਚ ਹੁੰਦਾ ਸੀ। ਇਸੇ ਲਈ ਕਿਹਾ ਜਾਂਦਾ ਏ ਬਾਬਾ ਅਟਲ ਪੱਕੀਆਂ ਪਕਾਈਆਂ ਘੱਲ। ਇਸ ਲਈ ਉਹਨਾਂ ਦੇ ਇਸ ਬਜ਼ੁਰਗੀ ਦੇ ਪ੍ਰਭਾਵ ਕਰਕੇ ਸਾਰੇ ਉਹਨਾਂ ਨੂੰ ਬਾਬਾ ਜੀ ਕਹਿੰਦੇ ਸਨ। ਬਾਲ ਅਵਸਥਾ ਵਿੱਚ ਆਪ ਹਾਣੀ ਬਾਲਕਾਂ ਨਾਲ ਖਿੱਦੋ ਖੂੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਇੱਕ ਮੀਟੀ ਬਾਲਕ ਮੋਹਣ ਸਿਰ ਆਈ, ਜੋ ਉਸਨੇ ਦੂਜੇ ਦਿਨ ਦੇਣ ਦਾ ਬਚਨ ਕੀਤਾ। ਮੋਹਣ ਨੂੰ ਰਾਤ ਸੱਪ ਨੇ ਡੰਗਿਆ ਤਾਂ ਮੋਹਣ ਮਰ ਗਿਆ। ਜਦ ਮੋਹਣ ਮੀਟੀ ਦੇਣ ਲਈ ਨਾ ਪੁੱਜਾ ਤਾਂ ਬਾਬਾ ਅਟਲ ਰਾਏ ਜੀ ਸਣੇ ਸਾਥੀਆਂ ਮੋਹਨ ਦੇ ਘਰ ਗਏ। ਅੱਗੇ ਦੇਖਿਆ ਕਿ ਮੋਹਨ ਦੇ ਮਾਤਾ ਪਿਤਾ ਵਿਰਲਾਪ ਕਰ ਰਹੇ ਸਨ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਨ ਦੇ ਰਾਤ ਸੱਪ ਲੜ ਕੇ ਮਰ ਜਾਣ ਦਾ ਹਾਲ ਦੱਸਿਆ। ਇਹ ਸੁਣ ਕੇ ਬਾਬਾ ਜੀ ਅੱਗੇ ਵਧੇ ਤੇ ਆਪਣੀ ਖੁੰਡੀ ਮੋਹਨ ਦੇ ਗਲ ਵਿੱਚ ਪਾ ਕੇ ਕਿਹਾ, ਉੱਠ ਸਾਡੀ ਮੀਟੀ ਦੇ, ਜਿਸ ਨਾਲ ਮੋਹਨ ਸੁਰਜੀਤ ਹੋ ਉੱਠਿਆ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਬੜੀ ਹੋਈ ਤੇ ਸਤਿਗੁਰੂ ਜੀ ਨੂੰ ਵੀ ਪਤਾ ਲੱਗਿਆ। ਬਾਬਾ ਅਟਲ ਰਾਏ ਸਾਹਿਬ ਜੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਆਏ। ਸਤਿਗੁਰੂ ਜੀ ਨੇ ਫਰਮਾਇਆ, ਭਾਣਾ ਉਲਟਿਆ। ਜੇ ਬਾਬਾ ਜੀ ਨੇ ਸਮਝ ਲਿਆ ਕਿ ਨਮਸਕਾਰ ਕਰ ਅਡੋਲ ਚਲੇ ਗਏ ਤੇ ਇਸ ਥਾਂ ਚਾਦਰ ਤਾਣ ਕੇ ਲੇਟ ਗਏ ਤੇ ਸਰੀਰ ਤਿਆਗ ਦਿੱਤਾ। ਇਹ ਕੌਤਕ ਸੰਮਤ 1685 ਅੱਸੂ ਵਦੀ 10 ਵਾਲੇ ਦਿਨ ਵਰਤਿਆ। ਪਤਾ ਲੱਗਣ ਤੇ ਸੰਗਤਾਂ ਸਮੇਤ ਸਤਿਗੁਰੂ ਜੀ ਇੱਥੇ ਆਏ, ਆਪਣੇ ਸੁਪੁੱਤਰ ਬਾਬਾ ਅਟਲ ਰਾਏ ਸਾਹਿਬ ਜੀ ਦਾ ਇੱਥੇ ਸੰਸਕਾਰ ਕੀਤਾ। ਸੰਸਕਾਰ ਸਮੇਂ ਜਿਸ ਥਾਂ ਹਜ਼ੂਰ ਸਰਤਾਂ ਨਾਲ ਬੈਠੇ, ਉਸ ਥਾਂ ਗੁਰਦੁਆਰਾ ਬਾਗਦਰੀ ਹੈ। ਅਕਾਲ ਚਲਾਣੇ ਸਮੇਂ ਬਾਬਾ ਜੀ ਦੀ ਅਵਸਥਾ ਸਿਰਫ 9 ਸਾਲ ਦੀ ਸੀ, ਤਾਂ ਹੀ ਆਪਾਂ ਸਾਹਮਣੇ ਇਮਾਰਤ ਦੇਖ ਰਹੇ ਹਾਂ, ਉਹਨਾਂ ਦੇ ਕਰਕੇ ਹੀ 9 ਸਾਲਾਂ ਕਰਕੇ ਇਹ ਇਮਾਰਤ ਹੈ। 9 ਮੰਜ਼ਿਲਾ ਹੈ, 8 ਮੰਜ਼ਿਲਾ ਹੈ, ਮਤਲਬ 9 ਨੂੰ ਪ੍ਰਤੀਕ ਹੈ। ਸੰਗਤਾਂ ਨੇ ਸੰਸਕਾਰ ਵਾਲੀ ਥਾਂ ਤੇ ਸੰਮਤ 1835 ਵਿੱਚ 9 ਮੰਜ਼ਿਲਾ ਗੁਰਦੁਆਰਾ ਬਣਵਾਇਆ। ਇਹ ਇਮਾਰਤ ਅੰਮ੍ਰਿਤਸਰ ਵਿੱਚ ਸਾਰੀਆਂ ਇਮਾਰਤਾਂ ਨਾਲੋਂ ਉੱਚੀ ਇਮਾਰਤ ਆਪਾਂ ਦੇਖ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਧੰਨ ਧੰਨ ਬਾਬਾ ਅਟੱਲ ਰਾਏ ਜੀ। ਇੱਧਰ ਜੋੜਾ ਘਰ ਬਣਿਆ ਹੋਇਆ ਜੀ। ਇਹ ਸਮਾਧ ਬਣੀ ਹੋਈ ਹੈ ਸਰਦਾਰ ਦੇਸਾ ਸਿੰਘ ਮਜੀਠੀਆ। ਇਹ ਅਸੀਂ ਬਾਬਾ ਅਟੱਲ ਜੀ ਦੀ ਦੂਜੀ ਮੰਜ਼ਿਲ ਤੇ ਖੜੇ ਹਾਂ। ਬਹੁਤ ਸੋਹਣੀ ਮੀਨਾਕਾਰੀ ਹੈ ਜਿਹੜੀ, ਦੇਖ ਸਕਦੇ ਹੋ। ਜਿਵੇਂ ਆ ਦੇਖੋ, ਇੱਥੇ ਗੁਰੂ ਨਾਨਕ ਦੇਵ ਜੀ ਦੀ ਪਿਕਚਰ ਦਰਸਾਈ ਗਈ ਹੈ।
ਮੀਨਾਕਾਰੀ ਦੇਖੋ।
ਹਾਂ, ਹੋਰ ਆ ਦੇਖੋ, ਜਿਵੇਂ ਧਨੀ ਲక్ష్ਮੀ ਸੇ ਬਾਤ ਕਰਤਾ ਹੈ, ਜਮਦੂਤ ਤਾਖੜੀ 4 ਕਰੋੜ ਲਾਡਲੇ। ਬਹੁਤ ਸੋਹਣਾ। ਇਹ ਦੇਖੋ ਵੀ ਛੋਟੀ ਛੋਟੀ ਥਾਂ ਤੇ ਵੀ ਦੇਖ ਰਿਹਾ ਮੈਂ, ਹਨਾ, ਬਹੁਤ ਸੋਹਣਾ ਮੀਨਾਕਾਰੀ ਦੇ ਨਾਲ ਨਾਲ ਕਹਿ ਦਈਏ ਹਰ ਇੱਕ ਥਾਂ ਹੈ ਜਿਹੜੀ, ਉਹ ਛੋਟੀ ਜਿਹੀ ਥਾਂ ਵੀ ਹੈ, ਬਹੁਤ ਜ਼ਿਆਦਾ ਧਿਆਨ ਨਾਲ ਪੜ੍ਹਨ ਵਾਲੀ ਤੇ ਦੇਖਣ ਵਾਲੀ ਹੈ। ਇਹ ਬਾਕੀ ਦੇਖ ਕੇ ਹੀ ਪਤਾ ਲੱਗਦਾ ਹੈ ਵੀ ਕਿੰਨਾ ਸੋਹਣਾ ਜਿਹੜਾ ਦੂਜੀ ਮੰਜ਼ਿਲ ਤੇ ਹੈਗੀ ਇਹ। ਆਓ ਹੁਣ ਆਪਾਂ ਤੀਜੀ ਮੰਜ਼ਿਲ ਤੇ ਚੱਲਦੇ ਹਾਂ ਜੀ। ਇਹ ਦੇਖ ਰਹੇ ਹੋ ਅਟੱਲ ਟਾਵਰ ਜੀ ਦੀ ਤੀਜੀ ਮੰਜ਼ਿਲ।
ਹੁਣ ਆਪਾਂ ਚੌਥੀ ਮੰਜ਼ਿਲ ਤੇ ਨੂੰ ਚੱਲਦੇ ਹਾਂ। ਪੌੜੀਆਂ ਬਹੁਤ ਛੋਟੀਆਂ ਨੇ ਬਣੀਆਂ ਹੋਈਆਂ। ਚੌਥੀ ਮੰਜ਼ਿਲ ਤੇ ਪਹੁੰਚ ਗਏ ਆਪਾਂ। ਪੌੜੀਆਂ ਬਹੁਤ ਛੋਟੀਆਂ ਤੇ ਹੋਣ ਕਰਕੇ ਤੇ ਉੱਚਾ ਹੋਣ ਕਰਕੇ ਦਮ ਵੀ ਚੜ੍ਹ ਰਿਹਾ। ਚੜ੍ਹਦੇ ਹਾਂ। ਲਓ ਜੀ, ਅੱਗੇ।
ਤੀਜੀ ਸੀ, ਚੌਥੀ, ਪੰਜਵੀਂ ਤੇ ਗਈ।
ਪੰਜਵੀਂ ਮੰਜ਼ਿਲ ਤੇ ਆ ਚੁੱਕੇ ਤੇ ਹੁਣ ਅੱਗੇ ਆਪਾਂ ਛੇਵੀਂ ਮੰਜ਼ਿਲ ਵੱਲ ਨੂੰ ਵਧਦੇ ਹਾਂ। ਬਾਬਾ ਅਟੱਲ ਜੀ ਦੇ ਉੱਪਰਲੀ ਮੰਜ਼ਿਲ ਤੋਂ ਦਰਸ਼ਨ ਕਰ ਰਹੇ ਹੋ ਤੁਸੀਂ ਆਲੇ ਦੁਆਲੇ ਦੇ ਵੀ।
ਉਹ ਸਾਰਾ ਉੱਥੇ ਦਾਣਾ ਮੰਡੀ ਆ।
ਹਾਂਜੀ।
ਉਹ ਜਿਹੜਾ ਕੂੜੇ ਵਾਲਾ ਪਹਾੜ ਦਿਖਣ ਡਿਆ ਨਾ ਉਹ ਸਾਹਮਣੇ ਸਾਰਾ, ਉੱਥੇ ਦਾਣਾ ਮੰਡੀ ਆ।
ਹਾਂਜੀ, ਹਾਂ।
ਜਿੱਥੇ ਸਾਰੀ ਫਸਲ ਆਉਂਦੀ ਆ।
ਠੀਕ ਹੈ ਜੀ। ਠੀਕ ਹੈ।
ਉਧਰ ਵਾਲੀ ਸਾਈਡ ਉਹ ਜਿਹੜੀ ਤੁਹਾਨੂੰ ਸਾਹਮਣੇ ਟੈਂਕੀ ਦਿਖਣ ਦੀ ਆ ਵੱਡੀ ਸਾਰੀ, ਉਹ ਸਾਰੀ ਬਤਾਪੁਰ ਜੇਲ੍ਹ ਹੈ, ਜਿਹੜੀ ਨਵੀਂ ਅੰਮ੍ਰਿਤਸਰ 'ਚ ਜੇਲ੍ਹ ਬਣੀ ਆ।
ਹਾਂਜੀ, ਹਾਂਜੀ। ਅੱਛਾ ਜੀ।
ਹਾਂਜੀ, ਇੱਧਰ ਵਾਲੀ ਸਾਈਡ ਹੈਰੀਟੇਜ ਸਟਰੀਟ ਹੈ।
ਠੀਕ ਹੈ ਜੀ।
ਠੀਕ ਹੈ ਜੀ। ਉਹ ਉੱਪਰ ਵਾਲੀ ਸਾਈਡ ਜਿਹੜੀਆਂ ਤੁਹਾਨੂੰ ਵੱਡੀਆਂ ਵੱਡੀਆਂ ਲਾਈਟਾਂ ਨਜ਼ਰ ਆਉਂਦੀਆਂ ਨਾ ਤਿੰਨ ਜਿਹੜੀਆਂ, ਉਧਰ ਵਾਲੀ ਸਾਈਡ ਗਾਂਧੀ ਗਰਾਊਂਡ ਆ।
ਹੂੰ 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 ਠੀਕ ਹੈ ਜੀ।
ਹਾਂਜੀ, ਇੱਧਰ ਵਾਲੀ ਸਾਈਡ ਬਾਕੀ ਸਾਰੀ ਸਟਰੀਟ ਉਹ ਆ, ਹੋਟਲ ਹੈ, ਹੋਟਲ ਲਾਈਨ ਹੈ। ਉਹ ਸਾਹਮਣੇ ਆ ਗਿਆ, ਉਹ ਵਿਵੇਕਸਰ ਸਾਹਿਬ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਹੁਣ ਤਾਂ ਨਵੀਂ ਬਿਲਡਿੰਗ ਬਣਨ ਦੀ, ਇਹਦੇ ਕਰਕੇ ਦੇਖਦਾ ਨਹੀਂ ਆ। ਉੱਦਾਂ ਸ਼ਹੀਦਾਂ ਸਾਹਿਬ ਦਾ ਉੱਪਰੋਂ ਪੂਰਾ ਕਲੀਅਰ ਵਿਊ ਆਉਂਦਾ ਹੁੰਦਾ ਸੀ।
ਠੀਕ ਹੈ। ਤੁਸੀਂ ਇਸੇ ਇੱਥੋਂ ਹੀ?
ਹਾਂਜੀ, ਮੈਂ ਇੱਥੇ ਲੋਕਲ ਹੀ ਆ।
ਠੀਕ ਹੈ। ਕੀ ਨਾਮ ਕੀ ਹੈ ਵੀਰ ਦਾ?
ਮੇਰਾ ਤਨਵੀਰ ਸਿੰਘ।
ਤਨਵੀਰ ਸਿੰਘ ਜੀ।
ਹਾਂਜੀ।
ਤਨਵੀਰ ਸਿੰਘ ਜੀ ਨੇ ਆਪਣਾ ਹੁਣ ਜਾਣਕਾਰੀ ਦਿੱਤੀ ਹੈ। ਅੰਮ੍ਰਿਤਸਰ ਦੇ ਬਾਬਾ ਅਟੱਲ ਜੀ ਤੋਂ ਖੜ੍ਹ ਕੇ ਅਸੀਂ ਹੁਣ ਦੇਖ ਰਹੇ ਸੀ ਆਲੇ ਦੁਆਲੇ। ਧੰਨਵਾਦ ਜੀ ਵੀਰ ਜੀ।
ਰੁਕ ਜੇ ਜਾਂਦਾ ਨਹੀਂ ਸਾਰਾ ਪਤਾ ਗੁੰਮ ਵਿੱਚ। ਅੱਜ ਮੌਸਮ ਵੀ ਹੁੰਮਸ ਜੀ ਹੋ ਗਈ ਨਾ।
ਹੂੰ।